ਹਾਂਜੀ, ਇਹ ਮਸਲੀਨ ਕਾਟਨ ਦਾ ਸੂਟ ਰਹੇਗਾ, ਥ੍ਰੈਡ ਵਰਕ ਮਿਲੇਗਾ ਤੁਹਾਨੂੰ ਬਾਜ਼ੂ ਤੇ ਵੀ, ਬਾਟਮ ਤੇ ਵੀ, 2.25 ਮੀਟਰ ਦੁਪੱਟਾ। ਤੁਸੀਂ 799 ਵਿੱਚ ਇਹ ਸੂਟ ਬਾਈ ਕਰ ਸਕਦੇ ਹੋ। ਨੈਕਸਟ ਰਹਿਣਗੇ ਜੀ ਪਾਕਿਸਤਾਨੀ ਸਟਾਈਲ ਦੇ ਵਿੱਚ ਸੂਟ ਰਹਿਣਗੇ। 2.5 ਮੀਟਰ ਮਸਲੀਨ ਕਾਟਨ ਦਾ ਸ਼ਰਟ ਆ, ਬਾਟਮ 2.5 ਮੀਟਰ ਤੇ ਇਸ ਦੇ ਨਾਲ 2.5 ਮੀਟਰ ਮਸਲੀਨ ਡਿਜੀਟਲ ਪ੍ਰਿੰਟ ਦੁਪੱਟਾ ਰਹੇਗਾ। ਤੁਸੀਂ ਇਹ 1290 ਵਿੱਚ ਬਾਈ ਕਰ ਸਕਦੇ ਹੋ। ਇਹ ਵਾਲਾ ਸੂਟ ਰਹੇਗਾ 5 ਮੀਟਰ ਮਸਲੀਨ ਕਾਟਨ ਦਾ, ਥ੍ਰੈਡ ਵਰਕ ਮਿਲੇਗਾ, ਬਾਜ਼ੂ ਦੇ ਵੀ ਵਰਕ ਆ, 2.25 ਮੀਟਰ ਦੁਪੱਟਾ। ਤੁਸੀਂ ਇਹ ਵੀ ਕਰ ਸਕਦੇ ਹੋ ਬਾਈ। ਔਰ ਇਹ ਪਿਓਰ ਕਾਟਨ 'ਚ ਰਹਿਣਗੇ ਸੂਟ। ਨਾਰਮਲ ਪਣੇ ਦੇ ਵਿੱਚ ਤੁਹਾਨੂੰ 5 ਮੀਟਰ ਕੱਟ ਮਿਲੇਗੀ, ਵੱਡੇ ਪਣੇ ਦੇ ਵਿੱਚ 3.5 ਮੀਟਰ ਦੀ ਕੱਟ ਮਿਲੇਗੀ। ਵਰਕ ਹੋਇਆਗਾ, 999 ਵਿੱਚ ਬਾਈ ਕਰ ਸਕਦੇ ਹੋ। ਬਾਜ਼ੂ ਤੇ ਵਰਕ ਐਂਡ ਸ਼ਰਟ ਤੇ ਵਰਕ ਰਹੇਗਾ ਤੇ ਰੈਡੀ ਕੀਤੇ ਹੋਏ ਨੇ ਸੂਟ, ਬਹੁਤ ਹੀ ਸੋਹਣੇ ਨੇ ਵਿਦਆਊਟ ਦੁਪੱਟਾ। ਇਹ ਪਿਓਰ ਕਾਟਨ, ਸੌਰੀ, ਜਾਮ ਕਾਟਨ ਸੂਟ ਰਹੇਗਾ 5 ਮੀਟਰ ਤੇ 2.25 ਮੀਟਰ ਇਸ ਦੇ ਨਾਲ ਦੁਪੱਟਾ ਰਹੇਗਾ ਟਾਈ ਡਾਈ। 990 ਚ ਬਾਈ ਕਰ ਸਕਦੇ ਹੋ। ਬਾਜ਼ੂ ਦੇ ਵੀ ਵਰਕ ਮਿਲੇਗਾ ਨੈਕ ਤੇ ਸ਼ਰਟ ਤੇ। ਇਹ ਵੀ 180 ਵੱਡੇ ਪਣੇ ਵਿੱਚ ਕੈਮਰਿਕ ਕਾਟਨ ਦੀ ਸ਼ਰਟ ਆ ਤੇ 180 ਕੈਮਰਿਕ ਕਾਟਨ ਦੀ ਬਾਟਮ, 720 ਚ ਬਾਈ ਕਰ ਸਕਦੇ ਹੋ। ਮਸਲੀਨ ਦਾ ਦੁਪੱਟਾ ਟਾਈ ਡਾਈ। ਇਹ ਵਾਲਾ 2.5 ਮੀਟਰ ਸ਼ਰਟ ਰਹੇਗਾ ਕਾਟਨ ਦਾ, ਥ੍ਰੈਡ ਵਰਕ ਮਿਲੇਗਾ ਤੁਹਾਨੂੰ ਫਰੰਟ ਤੇ, 2.25 ਮੀਟਰ ਬਾਟਮ, ਬਾਟਮ ਤੇ ਵਰਕ, 2.25 ਮੀਟਰ ਮਲਮਲ ਕਾਟਨ ਡਿਜੀਟਲ ਪ੍ਰਿੰਟ ਦੁਪੱਟਾ, 799 ਚ ਬਾਈ ਕਰ ਸਕਦੇ ਹੋ। ਇਹ ਵੀ 2.5 ਮੀਟਰ ਸ਼ਰਟ ਰਹੇਗੀ ਮਸਲੀਨ ਕਾਟਨ ਦੀ, ਬਾਟਮ ਤੇ ਵਰਕ ਆ, ਬਾਟਮ ਵੀ ਮਸਲੀਨ ਕਾਟਨ ਦੀ, 550 ਚ ਬਾਈ ਕਰ ਸਕਦੇ ਹੋ, ਟਾਈ ਡਾਈ ਦੁਪੱਟਾ। ਇਹ 5 ਮੀਟਰ ਲਿਨਨ ਕਾਟਨ ਦੇ ਵਿੱਚ ਸੂਟ ਰਹੇਗਾ, ਥ੍ਰੈਡ ਵਰਕ ਮਿਲੇਗਾ ਓਨਲੀ ਘੇਰੇ ਤੇ, ਬਾਜ਼ੂ ਤੇ ਵੀ ਕੱਟ ਵਰਕ ਸਟਾਈਲ ਰਹੇਗਾ ਤੁਹਾਨੂੰ। 799 ਚ ਬਾਈ ਕਰ ਸਕਦੇ ਹੋ। ਇਹ 5 ਮੀਟਰ ਸੂਟ ਰਹੇਗਾ ਮਸਲੀਨ ਕਾਟਨ ਦਾ, ਨੈਕ ਤੇ ਵਰਕ ਆ, ਬਾਜ਼ੂ ਜਾਂ ਪੌਂਚਾ ਤੁਸੀਂ ਜੋ ਵੀ ਚਾਹੋਗੇ ਉਸ ਤੇ ਵਰਕ ਲਿਆ ਸਕਦੇ ਹੋ। 2.25 ਮੀਟਰ ਇਸ ਦੇ ਨਾਲ ਦੁਪੱਟਾ ਰਹੇਗਾ, 650 ਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਤੇ ਇਹ ਦੁਪੱਟਾ ਸੂਟ ਰਹਿਣਗੇ ਪਿਓਰ ਕਾਟਨ ਦਾ, ਜੈਪੁਰੀ ਬਲੈਕ ਪ੍ਰਿੰਟ ਰਹੇਗਾ, ਆਲ ਓਵਰ ਸੂਟ ਰਹੇਗਾ, ਕੋਟਾ ਡੋਰੀਆ ਦੁਪੱਟਾ ਤੇ 5 ਮੀਟਰ ਸੂਟ ਆ, 2.25 ਮੀਟਰ ਦੁਪੱਟਾ, 700 ਚ ਬਾਈ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕੀਤਾ, ਉਸ ਲਈ ਧੰਨਵਾਦ।